ਲਓ ਜੀ, ਆ ਨਵੇਂ ਤੋਂ ਨਵੇਂ ਖੁਲਾਸੇ ਸੁਣ ਲਓ। ਸੀਬੀਆਈ ਵੱਲੋਂ ਗ੍ਰਿਫਤਾਰ ਕੀਤੇ ਗਏ DIG ਭੁੱਲਰ ਦੀ ਮਹੀਨੇ ਦੀ ਤਨਖਾਹ ਕਿੰਨੀ ਸੀ ਤੇ ਉਹਨੇ ਜਾਇਦਾਦ ਕਿੰਨੀ ਕਿੰਨੀ ਬਣਾ ਰੱਖੀ ਸੀ ਔਰ ਉਹਦਾ ਪਿਛੋਕੜ ਕੀ ਸੀ, ਤੇ ਜਿਹੜਾ ਇੱਕ ਪੈਸੇ ਲੈਣ ਵਾਲਾ ਵਿਚੋਲੀਆ DIG ਦੇ ਨਾਲ ਫੜਿਆ ਗਿਆ ਹੈ, ਉਹਦੇ ਕੋਲ ਜਾਇਦਾਦ ਕਿੰਨੀ ਸੀ, ਉਹਦਾ ਪਿਛੋਕੜ ਕੀ ਹੈ ਔਰ ਭਗਵੰਤ ਮਾਨ ਸਾਹਿਬ ਦਾ ਕੀ ਇਹ DIG ਖਾਸ ਸੀ, ਚਹੇਤਾ ਸੀ ਔਰ ਭਗਵੰਤ ਮਾਨ ਸਰਕਾਰ ਕੋਲ ਸ਼ਿਕਾਇਤ ਉਹਨੇ ਕਬਾੜੀਏ ਨੇ ਕਿਉਂ ਨਹੀਂ ਕੀਤੀ, ਸੀਬੀਆਈ ਕੋਲ ਹੀ ਕਿਉਂ ਕੀਤੀ? ਪੂਰੀ ਜਾਣਕਾਰੀ ਤੁਹਾਨੂੰ ਆਪਾਂ ਦਿੰਨੇ ਆ। ਔਰ ਸਭ ਤੋਂ ਵੱਡਾ ਸਵਾਲ, ਕੀ ਹੁਣ ਸੀਬੀਆਈ ਪੰਜਾਬ ਦੇ ਹੋਰ ਵੀ ਪੁਲਿਸ ਅਫਸਰਾਂ ਤੇ ਅਫਸਰਾਂ ਦੇ ਉੱਪਰ ਰੇਡ ਕਰੇਗੀ, ਛਾਪੇ ਮਾਰੇਗੀ? ਕਿਉਂਕਿ ਜੇ ਸੀਬੀਆਈ ਐਕਸ਼ਨ ਨਾ ਕਰਦੀ ਤੇ ਭਗਵੰਤ ਮਾਨ ਸਰਕਾਰ ਦੀ ਨਜ਼ਰ 'ਚ ਤਾਂ ਇਹ DIG ਭੁੱਲਰ ਵੀ ਬਹੁਤ ਬੀਬਾ, ਇਮਾਨਦਾਰ, ਸੱਚਾ ਸੁੱਚਾ ਅਫਸਰ ਸੀ। ਹੁਣ ਜਿਹੜੇ ਅੰਕੜੇ ਆ ਰਹੇ ਨੇ ਮੀਡੀਆ ਦੇ ਵਿੱਚ, ਉਹਦੇ ਮੁਤਾਬਕ ਇਹ DIG ਭੁੱਲਰ ਦੀ ਮਹੀਨੇ ਦੀ ਤਨਖਾਹ 2,16,000 ਰੁਪਈਆ ਸੀ। ਤੁਸੀਂ ਦੇਖੋ, ਜਿਹੜੇ ਬੰਦੇ ਨੂੰ ਤਨਖਾਹ ਵਜੋਂ 2.25 ਲੱਖ ਦੇ ਕਰੀਬ ਰੁਪਈਆ ਸਰਕਾਰ ਵੱਲੋਂ ਮਿਲ ਰਿਹਾ ਹੋਵੇ, ਇਦੂੰ ਬਾਅਦ ਹੁਣ ਕਸਰ ਕੀ ਰਹਿ ਗਈ? ਇੱਥੇ ਲੋਕੀ 8-8, 10-10 ਹਜ਼ਾਰ ਮਹੀਨਾ ਤੇ ਆਪਣੇ ਟੱਬਰ ਪਾਲਦੇ ਫਿਰਦੇ ਨੇ ਔਰ ਇੰਨੀ ਤਨਖਾਹ ਜਿੰਨੀ ਮੀਡੀਆ ਦੇ ਵਿੱਚ ਆ ਰਹੀ ਆ ਇਸ DIG ਦੀ, ਉਹਦੇ ਨਾਲ ਕਿੰਨੇ ਸਾਰੇ ਹੋਰ ਭੱਤੇ, ਇਲਾਜ ਫ੍ਰੀ, ਗੱਡੀਆਂ ਦੇ ਖਰਚੇ ਫ੍ਰੀ, ਫੋਨਾਂ ਦੇ ਖਰਚੇ ਫ੍ਰੀ, ਰਹਾਇਸ਼ ਵੀ ਸਰਕਾਰੀ ਮਿਲ ਜਾਂਦੀ ਹੈ ਇਹਨਾਂ ਵੱਡੇ ਅਫਸਰਾਂ ਨੂੰ, ਤੇ 2.25 ਲੱਖ ਦੇ ਕਰੀਬ ਤਨਖਾਹ, ਤੇ ਫਿਰ ਜਾਇਦਾਦ ਕਿੰਨੀ ਬਣਾਈ? ਹੁਣ ਇੰਨੀ ਤਨਖਾਹ ਦੇ ਨਾਲ ਕੀ ਇੰਨੀ ਜਾਇਦਾਦ ਬਣ ਸਕਦੀ ਹੈ? ਆ ਮੀਡੀਆ ਦੇ ਵਿੱਚ ਜਿਹੜੀ ਜਾਇਦਾਦ ਆਈ ਹੈ, ਉਹਦੇ ਮੁਤਾਬਕ ਜਲੰਧਰ ਦੇ ਪਿੰਡ ਕੋਟ ਕਲਾਂ ਦੇ ਫਾਰਮ ਹਾਊਸ, ਜਿਹਦੀ ਕੀਮਤ 2 ਕਰੋੜ ਰੁਪਈਆ। ਚੰਡੀਗੜ੍ਹ ਦੇ 40 ਸੈਕਟਰ B ਦੇ ਵਿੱਚ ਇੱਕ ਕੋਠੀ ਦੱਸੀ ਜਾ ਰਹੀ ਹੈ DIG ਸਾਹਿਬ ਦੀ, ਜਿਹਦੀ ਕੀਮਤ 4 ਕਰੋੜ ਰੁਪਈਆ। ਔਰ ਚੰਡੀਗੜ੍ਹ ਦੇ ਸੈਕਟਰ 39B ਦੇ ਵਿੱਚ ਇੱਕ ਫਲੈਟ DIG ਸਾਹਿਬ ਦਾ ਦੱਸਿਆ ਜਾ ਰਿਹਾ, ਜਿਹਦੀ ਕੀਮਤ 1.5 ਕਰੋੜ ਰੁਪਈਆ। ਇਸ ਤੋਂ ਇਲਾਵਾ ਮੋਹਾਲੀ ਦੇ ਵਿੱਚ ਜਿਹੜੇ DIG ਭੁੱਲਰ ਨੇ, ਇਹਨਾਂ ਦੀ ਪਤਨੀ ਤਜਿੰਦਰ ਦੇ ਨਾਮ ਤੇ ਇੱਕ ਫਲੈਟ ਹੈ, ਜਿਹਦੀ ਕੀਮਤ ਵੀ ਕਰੋੜਾਂ ਦੇ ਵਿੱਚ ਦੱਸੀ ਜਾ ਰਹੀ ਹੈ। ਨਾਲ ਹੀ ਲੁਧਿਆਣਾ ਦੇ ਇਆਲੀ ਖੁਰਦ ਦੇ ਵਿੱਚ ਵੀ ਇਹਨਾਂ ਦੀ ਜ਼ਮੀਨ ਬੋਲਦੀ ਹੈ ਔਰ ਕਪੂਰਥਲਾ ਦੇ ਖਜੂਰਲਾ ਦੇ ਵਿੱਚ ਵੀ ਇਹਨਾਂ ਦੀ ਜ਼ਮੀਨ ਬੋਲਦੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਕੁਝ ਹੁਣ ਤੱਕ ਬਰਾਮਦ ਕਰ ਲਿਆ ਸੀਬੀਆਈ ਨੇ, ਉਹਦੇ ਮੁਤਾਬਕ 7 ਕਰੋੜ ਰੁਪਈਆ ਕੈਸ਼ ਸਿੱਧਾ DIG ਸਾਹਿਬ ਕੋਲੋਂ ਬਰਾਮਦ ਹੋ ਗਿਆ।
ਔਰ ਇਹਦੇ ਨਾਲ ਹਥਿਆਰ ਵੀ ਬਰਾਮਦ ਹੋਏ ਨੇ। ਬਹੁਤ ਮਹਿੰਗੀਆਂ ਮਹਿੰਗੀਆਂ ਇੰਪੋਰਟਡ ਘੜੀਆਂ, ਜੇ ਘੜੀਆਂ ਆਮ ਨਾ ਸਮਝੋ ਜਿਹੜੀਆਂ ਤੁਸੀਂ ਮੈਂ ਪਾਉਣੇ ਆ, ਜਿਨ੍ਹਾਂ ਦੀ ਕੀਮਤ ਬਹੁਤ ਮੋਟੀ ਆ, ਉਹ ਘੜੀਆਂ, ਤੇ ਨਾਲ ਆਡੀ ਵਰਗੀਆਂ ਗੱਡੀਆਂ, ਤੇ ਨਾਲ ਕਿਲੋਆਂ ਦੇ ਹਿਸਾਬ ਦੇ ਨਾਲ ਸੀਬੀਆਈ ਦੱਸ ਰਹੀ ਹੈ ਸੋਨਾ ਮਿਲਿਆ। ਕੀ ਇਹ ਤਨਖਾਹ ਨਾਲ ਹੈ? ਕੀ ਇਹ ਤਨਖਾਹ ਦੀ ਕਮਾਈ ਹੈ? ਮੈਂ ਫੇਸਬੁੱਕ ਤੇ ਇੱਕ ਕਿਸੇ ਸਰਕਾਰੀ ਟੀਚਰ ਕੁੜੀ ਦੀ ਪਾਈ ਪੋਸਟ ਪੜ੍ਹ ਰਿਹਾ ਸੀ। ਉਹ ਕਹਿੰਦੀ ਵੀ ਮੈਂ ਜਦੋਂ ਸਰਕਾਰੀ ਟੀਚਰ ਲੱਗੀ ਆ, ਉਦੋਂ ਹੀ ਕਹਿੰਦੀ ਸਾਡਾ ਇੱਕ ਜਾਣਕਾਰ ਮੁੰਡਾ ਸੀਗਾ ਤੇ ਉਹ ਪੁਲਿਸ ਦੇ ਵਿੱਚ ਭਰਤੀ ਹੋਇਆ ਸੀ। ਉਹ ਕਹਿੰਦੀ ਹੁਣ ਤੱਕ ਮੈਂ ਥੋੜ੍ਹਾ ਬਹੁਤ ਮਾੜਾ ਮੋਟਾ ਨਿੱਕਾ ਜਿਹਾ ਘਰ ਬਣਾ ਸਕੀ ਹਾਂ ਤੇ ਘਰ ਦੀਆਂ ਕੁਝ ਜ਼ਰੂਰੀ ਚੀਜ਼ਾਂ ਲੈ ਸਕੀ ਹਾਂ। ਤੇ ਕਹਿੰਦੀ ਉਹ ਵੀ ਉਸੇ ਟਾਈਮ ਭਰਤੀ ਹੋਇਆ ਪੁਲਿਸ 'ਚ, ਤੇ ਕਹਿੰਦੀ ਤਨਖਾਹ ਸਾਡੀ ਲਗਭਗ ਸੇਮ ਹੀ ਆ, ਪਰ ਉਹਦੇ ਤਾਂ ਕਹਿੰਦੀ ਫਾਰਮ ਹਾਊਸ ਬਣ ਗਏ, ਮਹਿੰਗੀਆਂ ਗੱਡੀਆਂ, ਕਈ ਪਲਾਟ ਕਹਿੰਦੀ ਉਹਨੇ ਲੈ ਲਏ, ਤੇ ਮੈਂ ਉੱਥੇ ਹੀ ਖੜ੍ਹੀ ਆ, ਤਨਖਾਹ ਸੇਮ ਹੈ। ਹੁਣ ਇਹ ਜੋ ਹੋ ਰਿਹਾ, ਇਹ ਕਿਹਦੇ ਸਿਰ ਤੇ ਹੋ ਰਿਹਾ? ਇਹ ਪਾਪ ਦੀ ਕਮਾਈ ਆ, ਇਹ ਹਰਾਮ ਦੀ ਕਮਾਈ ਆ। ਔਰ ਹਰਾਮ ਦੀ ਕਮਾਈ ਇਹ ਨਿਕਲਦੀ ਉਦੋਂ ਆ ਜਦੋਂ ਲੋਕ ਜਾਗਰੂਕ ਹੋਣ। ਹੁਣ ਸਵਾਲ ਅਗਲੇ ਤੇ ਗੱਲ ਕਰੀਏ, ਕੀ ਇਹ ਜਿਹੜਾ DIG ਭੁੱਲਰ ਸੀ, ਇਹ ਭਗਵੰਤ ਮਾਨ ਸਾਹਿਬ ਹੋਰਾਂ ਦਾ ਚਹੇਤਾ ਤੇ ਖਾਸ ਸੀ? ਆਪਾਂ ਨੂੰ ਨਹੀਂ ਪਤਾ, ਮੀਡੀਆ 'ਚ ਕੁਝ ਲੋਕ ਸੋਸ਼ਲ ਮੀਡੀਆ ਤੇ ਇਹ ਗੱਲ ਕਹਿ ਰਹੇ ਨੇ। ਔਰ ਵੇਖੋ, ਮੈਂ ਇੰਨਾ ਦੱਸ ਦਿਆਂ, ਜਦੋਂ ਇਹ DIG ਲਾਇਆ ਗਿਆ ਤਾਂ ਲਾਇਆ ਭਗਵੰਤ ਮਾਨ ਸਰਕਾਰ ਦੇ ਵਿੱਚ ਇਹਨੂੰ DIG। ਪਹਿਲਾਂ ਇਹ DIG ਦੇ ਅਹੁਦੇ ਤੇ ਨਹੀਂ ਸੀ। ਹੁਣ ਇਹ ਭਰਤੀ ਕਿਵੇਂ ਹੋਇਆ ਸੀ, ਇਹ ਵੀ ਗੱਲ ਤੁਹਾਡੇ ਸੁਣਨ ਵਾਲੀ ਆ। ਇਹ ਭਰਤੀ ਉਂਝ ਨਹੀਂ ਹੋਇਆ। ਇਸ DIG ਸਾਹਿਬ ਦਾ ਪਿਛੋਕੜ ਦੱਸਦਾ ਕਿ ਇਹਦੇ ਪਿਤਾ ਜਿਹੜੇ ਸੀ ਮਹਿਲ ਸਿੰਘ ਭੁੱਲਰ, ਉਹ ਵੀ ਪੁਲਿਸ ਦੇ ਪੰਜਾਬ ਦੇ ਮੁਖੀ ਰਹੇ ਨੇ। ਔਰ 1993 ਚ ਦੱਸਿਆ ਜਾ ਰਿਹਾ ਵੀ ਇਹਨੂੰ ਪੁਲਿਸ ਦੇ ਵਿੱਚ DSP ਭਰਤੀ ਕੀਤਾ ਸੀ ਸਿੱਧਾ। ਤੇ ਭਰਤੀ ਪਤਾ ਕਿਵੇਂ ਕੀਤਾ? ਹੁਣ ਗੱਲਾਂ ਨਿਕਲ ਕੇ ਮੀਡੀਆ 'ਚ ਆ ਰਹੀਆਂ ਨੇ ਵੀ ਤਰਸ ਦੇ ਆਧਾਰ ਤੇ ਇੱਕ ਪੋਸਟ ਹੁੰਦੀ ਆ ਵੀ ਜਿਹੜਾ ਕੋਈ ਬਹੁਤ ਜ਼ਿਆਦਾ ਵਕਤ ਦਾ ਮਾਰਿਆ ਜਾਂ ਬਹੁਤ ਜ਼ਿਆਦਾ ਕਿਸੇ ਦੁਖਾਂਤ ਦਾ ਮਾਰਿਆ, ਉਹਨੂੰ ਤਰਸ ਦੇ ਆਧਾਰ ਤੇ ਭਰਤੀ ਕਰ ਲਿਆ ਜਾਂਦਾ। ਤੇ ਦੱਸਿਆ ਜਾ ਰਿਹਾ ਮੀਡੀਆ ਦੇ ਵਿੱਚ ਵੀ ਇਸ DIG ਭੁੱਲਰ ਨੂੰ ਤਰਸ ਦੇ ਆਧਾਰ ਤੇ DSP ਲਾਇਆ ਗਿਆ ਸੀ ਸਿੱਧਾ। ਉਸ ਤੋਂ ਬਾਅਦ ਫਿਰ ਇਹ SSP ਬਣਿਆ ਤੇ ਉਦੋਂ ਬੇਅੰਤ ਸਿੰਘ ਸਰਕਾਰ ਸੀ ਕਹਿੰਦੇ ਜਦੋਂ ਇਹਨੂੰ ਭਰਤੀ ਕੀਤਾ ਸੀ। ਤੇ ਭਰਤੀ ਤਰਸ ਦੇ ਆਧਾਰ ਤੇ ਕਿਵੇਂ ਹੋਇਆ? ਕਿਉਂਕਿ ਕਹਿੰਦੇ ਜੀ ਪਿਓ ਪੁਲਿਸ ਅਫਸਰ ਸੀ, ਐਵੇਂ ਥੋੜ੍ਹਾ ਕਹਿੰਦੇ ਨੇ ਬਈ ਤੇਰੇ ਪਿਓ ਦਾ ਰਾਜ ਆ। ਤੇ ਪੁਲਿਸ ਜਦੋਂ ਐਡਾ ਵੱਡਾ ਪਿਓ ਹੋਵੇ ਤਾਂ ਫਿਰ ਪਿਓ ਦਾ ਰਾਜ ਹੀ ਕਹਿੰਦੇ ਹੁੰਦਾ। ਤਾਂ ਜਦੋਂ ਭਰਤੀ ਕਰ ਲਿਆ, ਉਸ ਤੋਂ ਬਾਅਦ ਕਹਿੰਦੇ ਸਾਰੀਆਂ ਸਰਕਾਰਾਂ ਦੇ ਵਿੱਚ ਇਹ ਖਾਸ ਬਣ ਜਾਂਦਾ ਸੀ। SSP ਤੇ ਹੋਰ ਵੱਡੇ ਅਹੁਦੇ ਫਿਰ ਦਿੱਤੇ ਗਏ ਸਾਹਿਬ ਹੋਰਾਂ ਨੂੰ। ਤੇ ਹੁਣ ਸਾਹਿਬ ਹੋਰਾਂ ਨੂੰ ਭਗਵੰਤ ਮਾਨ ਸਾਹਿਬ ਹੋਰਾਂ ਨੇ DIG ਬਣਾ ਦਿੱਤਾ ਹੋਇਆ ਸੀ। ਤੇ ਫਿਰ DIG Ropar range ਬਣ ਕੇ ਆ ਜਿਹੜਾ ਚੰਦ ਚਾੜ੍ਹਿਆ, ਉਹ ਤੁਸੀਂ ਸਾਰਿਆਂ ਨੇ, ਪੰਜਾਬ ਨੇ, ਦੁਨੀਆ ਨੇ ਵੇਖ ਲਿਆ। ਹੁਣ ਸਵਾਲ ਇਹ ਆ ਕਿ ਜਿਹੜਾ ਇੱਕ ਵਿਚੋਲੀਆ DIG ਸਾਹਿਬ ਦਾ ਉਹ ਫੜਿਆ ਗਿਆ, ਜਿਹਦੇ ਕੋਲੋਂ CBI ਕਹਿੰਦੀ ਆ ਵੀ 21 ਲੱਖ ਰੁਪਈਆ, ਉਹ ਵਿਚੋਲੀਆ ਜਿਹਦਾ ਨਾਮ ਕ੍ਰਿਸ਼ਾਨ ਦੱਸਿਆ ਜਾ ਰਿਹਾ। ਹੁਣ ਉਹ ਜਿਹੜੇ ਬੰਦੇ ਨੇ ਫੜਾਇਆ, ਉਹ ਦੱਸਦਾ ਕਿ ਉਹ ਵਿਚੋਲੀਆ ਸੀ ਜਿਹੜਾ ਉਸ ਤਰ੍ਹਾਂ ਦੇ ਕਹਿੰਦਾ ਕਈ ਵਿਚੋਲੀਏ ਏਜੰਟ DIG ਸਾਹਿਬ ਨੇ ਰੱਖੇ ਸੀਗੇ, ਜਿਹੜੇ ਲੋਕਾਂ ਨੂੰ ਸਿੱਧਾ ਜਾ ਕੇ, ਫੋਨ ਤੇ ਗੱਲ ਨਹੀਂ ਕਰਨੀ, ਫੋਨ ਰਿਕਾਰਡ ਹੋ ਜਾਂਦਾ, ਉਹ ਸਿੱਧਾ ਜਾ ਕੇ ਮਿਲਦੇ ਸੀ, ਡਰਾਉਂਦੇ ਸੀ, ਧਮਕਾਉਂਦੇ ਸੀ ਝੂਠੇ ਪਰਚਿਆਂ ਦੇ ਨਾਂ ਤੇ, ਤੇ ਫਿਰ ਸੌਦਾ ਤੈਅ ਕਰਾਉਂਦੇ ਸੀ। ਤੇ ਫਿਰ ਜਿੱਦਾਂ ਆ ਉਹ ਜਿਹੜਾ ਸਕ੍ਰੈਪ ਦਾ ਕੰਮ ਕਰਦਾ, ਕਬਾੜ ਦਾ, ਉਹਨੇ ਦੱਸਿਆ ਵੀ ਇਹ ਕ੍ਰਿਸ਼ਾਨ ਮੇਰੇ ਕੋਲ ਆਇਆ ਔਰ ਇਹਨੇ ਮੈਨੂੰ ਕਿਹਾ ਵੀ ਤੇਰਾ ਪਰਚਾ DIG ਸਾਹਿਬ ਨੇ ਖੋਲ੍ਹ ਦੇਣਾ, ਤੂੰ ਅੰਦਰ ਜਾਏਗਾ ਜਾਂ ਫਿਰ ਇੰਨੇ ਪੈਸੇ ਦੇ। ਤੇ ਫਿਰ ਉਹ 8 ਲੱਖ ਮੰਗਦੇ ਸੀ, ਕਹਿੰਦਾ ਸੌਦਾ 5 ਲੱਖ ਚ ਵਿਚੋਲੀਏ ਨੇ ਕਰਾਤਾ, ਉਹ ਜਿਹੜਾ ਕ੍ਰਿਸ਼ਾਨ ਦਾ ਨਾਂ ਦੱਸਿਆ ਜਾ ਰਿਹਾ। ਤੇ ਫਿਰ ਕਹਿੰਦਾ ਜਦੋਂ ਮੈਂ ਦੇਣ ਗਿਆ, ਉਦੋਂ ਪਹਿਲਾਂ ਮੈਂ CBI ਨੂੰ ਦੱਸਤਾ, CBI ਨੇ ਜਾਲ ਵਿਛਾ ਕੇ ਫੜ ਲਿਆ। ਹੁਣ ਉਹ ਕ੍ਰਿਸ਼ਾਨ ਕੌਣ ਹੈ? ਵੇਖੋ ਜੀ, ਉਹ ਜਿਹੜਾ ਕ੍ਰਿਸ਼ਾਨ ਹੈ, ਦੱਸਿਆ ਜਾ ਰਿਹਾ ਉਹ ਪਹਿਲਾਂ ਖਿਡਾਰੀ ਰਿਹਾ, ਹਾਕੀ ਦਾ ਖਿਡਾਰੀ ਵੀ ਕਹਿੰਦੇ ਉਹ ਰਿਹਾ। ਤੇ ਉਹਦੀਆਂ ਜਿਹੜੀਆਂ ਫੋਟੋਆਂ ਨੇ, ਉਹ ਕਈ ਸਾਰੇ ਵੱਡੇ ਰਾਜਨੇਤਾਵਾਂ ਨਾਲ ਉਹਦੇ ਸੋਸ਼ਲ ਅਕਾਊਂਟਾਂ ਤੇ ਪਈਆਂ ਨੇ। ਇੱਥੋਂ ਤੱਕ ਨਵਜੋਤ ਸਿੱਧੂ, ਹੋਰ ਕਿੰਨੇ ਸਾਰੇ ਰਾਜਨੇਤਾਵਾਂ ਵੱਡਿਆਂ ਦੇ ਨਾਲ ਉਹਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਪਈਆਂ ਨੇ। ਕਈ ਸਾਰੇ ਅਫਸਰਾਂ ਦੇ ਨਾਲ ਉਹਦੀਆਂ ਬੜੀਆਂ ਨਜ਼ਦੀਕੀ ਫੋਟੋਆਂ ਜਿਹੜੀਆਂ ਉਹਨੇ ਆਪ ਸੋਸ਼ਲ ਮੀਡੀਆ ਤੇ ਪਾਈਆਂ ਦੱਸੀਆਂ ਜਾ ਰਹੀਆਂ ਨੇ। ਹੁਣ ਸਵਾਲ ਇਹ ਆ ਕਿ ਕੀ ਉਹ ਇਕੱਲੇ ਇਸ DIG ਦਾ ਹੀ ਵਿਚੋਲੀਆ ਸੀ ਕਿ ਕਈਆਂ ਹੋਰਾਂ ਦਾ ਵੀ ਸੀ? ਸਵਾਲ ਇਹ ਹੈ। ਹੁਣ ਉਹਦੀ ਜਾਂਚ ਤਾਂ CBI ਕਰੇਗੀ, ਪਰ CBI ਸਾਹਿਬ ਨੂੰ ਮੇਰੀ ਬੇਨਤੀ ਆ, CBI ਸਾਹਿਬ, ਵੈਸੇ ਤਾਂ ਸਾਡੀ ਗੱਲ ਕਿਹਨੇ ਸੁਣਨੀ ਆ, ਪਰ ਜੇ ਸੁਣ ਲਓ ਤਾਂ ਉਹਦੀ ਇਹ ਵੀ ਜਾਂਚ ਕਰੋ ਵੀ ਜਿਨ੍ਹਾਂ ਜਿਨ੍ਹਾਂ ਨਾਲ ਉਹਦੀਆਂ ਹੋਰ ਅਫਸਰਾਂ ਨਾਲ ਤੇ ਮੰਤਰੀਆਂ ਨਾਲ ਫੋਟੋਆਂ ਨੇ, ਕਿਤੇ ਉਹਨਾਂ ਦਾ ਵੀ ਉਹ ਇਹੀ ਕੰਮ ਤਾਂ ਨਹੀਂ ਕਰ ਰਿਹਾ ਸੀ ਜੋ ਇਸ ਸਾਹਿਬ ਲਈ ਕਰ ਰਿਹਾ ਸੀ, ਭੁੱਲਰ ਸਾਹਿਬ ਲਈ? ਸੋ ਇਹ ਸਾਰੀਆਂ ਜੋ ਚੀਜ਼ਾਂ ਆ ਰਹੀਆਂ ਨੇ, ਇਹਨੇ ਕਈ ਕੁਝ ਸੋਚਣ ਲਈ ਮਜਬੂਰ ਕੀਤਾ। ਹੁਣ ਸਵਾਲ ਤਾਂ ਮੇਰਾ ਇਹ ਵੀ ਹੈ, ਭਗਵੰਤ ਮਾਨ ਸਰਕਾਰ ਕੱਲ੍ਹ ਦੀ ਕਿਉਂ ਸੁਸਰੀ ਜਿਹੀ ਵਾਂਗ ਸੌਂ ਗਈ? ਅੱਛਾ, ਜੇ ਤਾਂ ਵਿਜੀਲੈਂਸ ਕਿਸੇ ਨੂੰ ਫੜੇ, ਉਹਦੇ ਤੇ ਤਾਂ ਫਿਰ ਉਹ ਪੂਰਾ ਐ ਬੋਲਦੇ ਆ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੇ ਮੰਤਰੀ। ਹੁਣ ਜਦੋਂ ਆ DIG ਨੂੰ ਫੜ ਲਿਆ CBI centre ਦੀ ਏਜੰਸੀ ਨੇ, ਹੁਣ ਕੱਟੜ ਇਮਾਨਦਾਰੀ, ਭ੍ਰਿਸ਼ਟਾਚਾਰ ਦੇ ਖਿਲਾਫ ਸਖਤ ਕਾਰਵਾਈਆਂ, ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਗੱਲ ਕਰਨ ਵਾਲੇ ਕੱਲ੍ਹ ਦੇ ਕੋਈ ਨਹੀਂ ਬੋਲੇ। ਮੈਂ ਤਾਂ ਇਹ ਹੈਰਾਨ ਆ ਬਹੁਤ, ਜਿਹੜੇ ਪੰਨੂ ਸਾਹਿਬ ਬਹੁਤ ਛੇਤੀ ਪ੍ਰੈਸ ਕਾਨਫਰੰਸ ਸੱਦ ਲੈਂਦੇ ਸੀ, ਮਲਵਿੰਦਰ ਕੰਗ ਸਾਹਿਬ, ਉਹ ਵੀ ਨਹੀਂ ਕੱਲ੍ਹ ਦੇ ਬੋਲੇ। ਐਂ ਹੀ ਕਹਿ ਦਿਓ ਵੀ ਇਹ ਸਾਜ਼ਿਸ਼ ਹੈ, ਇਹ ਕੇਂਦਰ ਨੇ ਤਾਂ ਐਵੇਂ। ਔਰ ਇੱਥੇ ਇਕੱਲੇ ਆਮ ਆਦਮੀ ਪਾਰਟੀ ਵਾਲੇ ਹੀ ਨਹੀਂ, ਅਕਾਲੀ ਤੇ ਕਾਂਗਰਸੀ ਵੀ ਐ ਗੁੰਮ ਸੁੰਮ ਹੋਏ ਪਏ ਆ ਵੱਡੇ ਲੀਡਰ। ਆਇਆ ਕੋਈ ਬਿਆਨ? ਕਿਸੇ ਵੱਡੇ ਲੀਡਰ ਦਾ ਬਿਆਨ ਅਕਾਲੀ ਦਲ ਤੇ ਕਾਂਗਰਸ ਦੇ ਵੀ ਨਹੀਂ ਆਇਆ। ਕਿਉਂ? ਕਿਉਂਕਿ ਸਾਰੀਆਂ ਸਰਕਾਰਾਂ ਦੇ ਵਿੱਚ ਦੱਸਦੇ ਨੇ ਵੀ ਇਹੋ ਜਿਹੇ ਲਾਡਲੇ ਕੁਝ ਅਫਸਰ ਹੁੰਦੇ ਨੇ ਜਿਹੜੇ ਕਮਾਉਂਦੇ ਵੀ ਨੇ ਤੇ ਕਮਾ ਕੇ ਦਿੰਦੇ ਵੀ ਨਹੀਂ। ਤੇ ਇਸੇ ਕਰਕੇ ਕਹਿੰਦੇ ਵੀ ਫਿਰ ਜਦੋਂ ਇਹੋ ਜਿਹੇ ਅਫਸਰ ਨੂੰ ਹੱਥ ਪੈਂਦਾ ਤਾਂ ਫਿਰ ਕਹਿੰਦੇ ਕੋਈ ਬੋਲਦਾ ਨਹੀਂ ਹੁੰਦਾ, ਫਿਰ ਸਾਰੇ ਸੁਸਰੀ ਬਣ ਜਾਂਦੇ ਨੇ। ਤੇ ਆਹੀ ਸਥਿਤੀ ਜਿਹੜੀ ਆ ਇਸ ਟਾਈਮ ਬਣੀ ਪਈ ਆ। ਪੰਜਾਬ ਦੇ ਲੋਕੋ ਜਾਗੋ, ਨੀਂਦ ਤਿਆਗੋ। ਐ ਨਾ ਸੋਚਿਓ ਵੀ ਇਹ ਜਿਹੜਾ ਕਿਲੋਆਂ ਦੇ ਹਿਸਾਬ ਨਾਲ ਸੋਨਾ CBI ਕਹਿੰਦੀ ਉਹਦੇ ਘਰੋਂ ਨਿਕਲਿਆ ਤੇ ਨੋਟ ਗਿਣਨ ਦੇ ਲਈ ਮਸ਼ੀਨਾਂ ਲਿਆਂਦੀਆਂ, ਜਿਹੜੇ ਉਹ ਬੈਗ ਵੱਡੇ ਵੱਡੇ ਟੈਂਚੀਆਂ ਨਿਕਲੀਆਂ ਨੋਟਾਂ ਦੀਆਂ, ਉਹ ਪੈਸਾ ਤੁਹਾਡਾ, ਉਹ ਸੋਨਾ ਤੁਹਾਡਾ, ਉਹ ਤੁਹਾਡੇ ਕੋਲੋਂ ਲੁੱਟਿਆ ਤੇ ਨਿਚੋੜਿਆ। ਝੂਠੇ ਕੇਸਾਂ ਦੇ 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 ਕੇ ਡਰਾਵੇ ਤੇ ਲੋਕਾਂ ਦੀਆਂ ਬਾਹਾਂ ਮਰੋੜ ਮਰੋੜ ਕੇ ਇੱਥੇ ਪੈਸਾ ਕਮਾਇਆ ਜਾਂਦਾ। ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਆ। ਗੱਲਾਂ ਕਰਨੀਆਂ ਇਮਾਨਦਾਰੀ ਦੀਆਂ, ਜਵਾਕਾਂ ਨੂੰ ਮੱਤਾਂ ਦੇਣੀਆਂ ਵੀ ਮੈਂ ਬਹੁਤ ਨੈਤਿਕ ਹਾਂ, ਤੇ ਐਦਾਂ ਲੋਕਾਂ ਦਾ ਲਹੂ ਨਿਚੋੜਨਾ। ਆਪਦੇ ਪੱਧਰ ਤੇ ਜੋ ਮਰਜ਼ੀ ਗਲਤੀਆਂ ਕਰ ਲਓ, ਆਪਦੇ ਪੱਧਰ ਤੇ ਜੋ ਮਰਜ਼ੀ ਪਾ ਲਓ, ਖਾ ਲਓ, ਜਿਹੜੀਆਂ ਗਲਤੀਆਂ ਤੁਹਾਡੇ ਨਾਲ ਨਿੱਜੀ ਤੌਰ ਤੇ ਸੰਬੰਧਿਤ ਹੈ ਉਹ ਕਰ ਲਓ, ਪਰ ਲੋਕਾਂ ਨਾਲ ਧੱਕਾ ਕਰਕੇ, ਜ਼ੁਲਮ ਕਰਕੇ, ਜ਼ਬਰ ਕਰਕੇ, ਝੂਠੇ ਪਰਚੇ ਪਾ ਕੇ, ਡਰਾ ਕੇ, ਕੁੱਟ ਕੇ ਕਿਸੇ ਦੀ ਜੇਬ ਚੋਂ ਪੈਸੇ ਕਢਾਉਣੇ, ਯਾਰ ਇਹ ਕਿੰਨਾ ਘਿਰਣਾਤਮਕ ਕੰਮ ਹੈ। ਮੈਨੂੰ ਲੱਗਦਾ ਕੋਈ ਵੀ ਜ਼ਮੀਰ ਵਾਲਾ ਵਿਅਕਤੀ ਨਹੀਂ ਕਰ ਸਕਦਾ। ਔਰ ਪੁਲਿਸ ਦੇ ਵਿੱਚ ਵੀ ਜਿਹੜੇ ਇਮਾਨਦਾਰ ਤੇ ਸੱਚੇ ਬੰਦੇ ਹੈਗੇ ਨੇ ਨਾ, ਉਹਨਾਂ ਨੂੰ ਖੁਦ ਨੂੰ ਇਹਨਾਂ ਹਰਕਤਾਂ ਤੇ ਗੁੱਸਾ ਵੀ ਆਉਂਦਾ ਤੇ ਦੁੱਖ ਵੀ ਆਉਂਦਾ ਵੀ ਯਾਰ ਸਾਡੇ ਚਾ ਹਰਾਮ ਦੀਆਂ ਕਮਾਈਆਂ ਖਾਣ ਵਾਲੇ ਗਾਲਾਂ ਤੇ ਬਦਦੁਆਵਾਂ ਨਾਲ ਸਾਨੂੰ ਵੀ ਦਵਾਉਂਦੇ ਨੇ। ਪਰ ਇੱਥੇ ਸੀਬੀਆਈ ਹੁਣ ਕੀ ਅੱਗੇ ਵਧੇਗੀ? ਵੇਖੋ, ਪੰਜਾਬ ਸਰਕਾਰ ਦੀ ਨਜ਼ਰ 'ਚ ਤਾਂ ਜਿੰਨੇ ਅਫਸਰ ਵੱਡੇ ਨੇ, ਉਹ ਸਾਰੇ ਇਮਾਨਦਾਰ ਨੇ। ਜਿੰਨੇ ਆਈਜੀ, DIG, ਜਿੰਨੇ ਜਿੰਨੇ ਆਈਏਐਸ ਅਫਸਰ ਨੇ, ਉਹ ਸਾਰੇ ਇਮਾਨਦਾਰ ਨੇ। ਪੰਜਾਬ ਸਰਕਾਰ ਦੀ ਨਜ਼ਰ 'ਚ ਤਾਂ ਬੇਈਮਾਨ ਹੈਗੇ ਆ ਥੱਲੇ ਥੱਲੇ ਵਾਲੇ। ਤੇ ਸੀਬੀਆਈ ਨੇ ਹੱਥ ਪਾਇਆ ਤੇ ਹੁਣ ਸੀਬੀਆਈ ਅੱਗੇ ਹੋਰ ਵਧੇਗੀ ਕਿ ਇੱਕ ਕਾਰਵਾਈ ਤੋਂ ਬਾਅਦ ਰੁਕ ਜੇਗੀ, ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਮੈਨੂੰ ਲੱਗਦਾ ਪੰਜਾਬ 'ਚ ਸੀਬੀਆਈ ਦੀ ਕਾਰਵਾਈ ਦੀ ਲੋੜ ਵਾਹਵਾ, ਇੱਕ ਕਾਰਵਾਈ ਨਾਲ ਨਹੀਂ ਸਰਨਾ। ਸੀਬੀਆਈ ਸਾਹਿਬ, ਕਿਰਪਾ ਕਰਕੇ ਅੱਗੇ ਵਧੋ। ਮੈਨੂੰ ਤਾਂ ਲੱਗਦਾ ਸਾਰੇ ਪੁਲਿਸ ਅਫਸਰ, ਮੈਨੂੰ ਤਾਂ ਲੱਗਦਾ ਜੇ ਸਰਕਾਰਾਂ ਚਾਹਣ, ਜੇ ਹੈ ਕੋਈ ਇਮਾਨਦਾਰੀ, ਜੁਰਤ ਤੇ ਹਿੰਮਤ, ਸਾਰੇ ਪਿੰਡਾਂ ਦੇ ਪਿਛਲੇ 25 ਸਾਲ 'ਚ ਜਿੰਨੇ ਸਰਪੰਚ ਰਹੇ ਆ, ਉਹਨਾਂ ਦੀਆਂ ਜਾਇਦਾਦਾਂ ਦੀ ਤੇ ਉਹਨਾਂ ਨੂੰ ਆਏ ਪੈਸੇ ਦੀ ਜਾਂਚ ਕਰਾਓ। ਔਰ ਜਿੰਨੇ ਤਹਿਸੀਲਦਾਰ, ਪਟਵਾਰੀ ਤੇ ਜਿੰਨੇ ਮਤਲਬ ਆਈਏਐਸ ਰੈਂਕ ਤੋਂ ਪੁਲਿਸ ਦੇ ਵਿੱਚ ਅਫਸਰ ਨੇ ਉੱਪਰ, ਆਈਏਐਸ ਤੋਂ ਲੈ ਕੇ, ਮਤਲਬ ਏਐਸਆਈ ਤੋਂ ਲੈ ਕੇ, ਏਐਸਆਈ ਤੋਂ ਲੈ ਕੇ ਤੇ ਜਿੰਨੇ ਵੀ ਉੱਪਰ ਅਫਸਰ ਨੇ, ਇੰਸਪੈਕਟਰ ਰਹੇ ਨੇ, ਐਸਐਚਓ ਰਹੇ ਨੇ, ਡੀਐਸਪੀ ਰਹੇ ਨੇ, ਐਸਪੀ ਰਹੇ ਨੇ, ਉਹਨਾਂ ਦੀ ਜਾਂਚ ਕਰਾ ਕੇ ਦੇਖੋ। ਚੱਲ ਜੇ ਹਟ ਗਿਆਂ ਦੀ ਨਹੀਂ ਕਰਾਣੀ, ਜਿਹੜੇ ਮੌਜੂਦਾ ਹੈਗੇ ਆ ਉਹਨਾਂ ਦੀ ਸਾਰਿਆਂ ਦੀ ਕਰਾ ਕੇ ਦੇਖੋ ਤੇ ਨਿਕਲਦਾ ਕੀ ਕੁਝ ਹੈ, ਫਿਰ ਪਤਾ ਲੱਗ ਜਾਏਗਾ। ਹੁਣ ਇਹ ਜਿਹੜੇ DIG ਸਾਹਿਬ ਫੜੇ ਗਏ ਨੇ, ਇਹਨਾਂ ਦੀ ਕਿੰਨੀ ਪ੍ਰਾਪਰਟੀ ਬਣਾ ਰੱਖੀ ਹੈ, ਇਹਦੀ ਕਿੱਥੇ ਜਾਣਕਾਰੀ ਆਉਣੀ ਸੀ? ਆ ਫੜੇ ਗਏ ਤੇ ਆ ਗਈ ਹੈ, ਨਹੀਂ ਤਾਂ ਸਭ ਕੁਝ ਠੀਕ ਸੀ ਤੇ ਉਹ ਬਹੁਤ ਇਮਾਨਦਾਰ ਅਫਸਰ ਸਾਹਿਬ ਸਨ, ਜਿਹੜੇ ਕਿ ਹੁਣ ਨਹੀਂ ਹਨ, ਜਦੋਂ ਦਾ ਸੀਬੀਆਈ ਨੇ ਉਹਨਾਂ ਦੇ ਉੱਪਰ ਇਹ ਸਾਰੇ ਕਥਿਤ ਦੋਸ਼ ਲਾਏ ਨੇ। ਤੁਸੀਂ ਕੀ ਕਹੋਗੇ? ਬਹੁਤ ਮਿਹਰਬਾਨੀ।